ਤੇ ਭਾਜੀ, ਅਸੀਂ ਔਕਾਤ ਰੱਖਦੇ ਆਂ 20 ਰੁਪਏ ਦੀ ਚਾਹ ਨੂੰ ਵੀ ਨਵਾਉਣ ਦਾ, ਅਸੀਂ ਤੁਹਾਡੇ ਵਾਂਗੂ 70-70, 80-80 ਰੁਪਏ ਨਹੀਂ ਲੈਂਦੇ। ਅਸੀਂ 20 ਰੁਪਏ ਦੀ ਚਾਹ 'ਚ ਨਵਾ ਕੇ ਤੋਰੀਦਾ ਵਾ। ਬੰਦਾ ਪੁੱਛੇ ਤੁਹਾਡਾ ਮੇਰਾ ਕੀ ਮੁਕਾਬਲਾ? ਤੂੰ ਚਾਰ ਬੰਦਿਆਂ ਦੀ ਟੀਮ, ਚਾਰ ਪੰਜ ਬੰਦਿਆਂ ਦੀ ਟੀਮ ਲੈ ਕੇ ਤੇ ਤੂੰ ਕੰਮ ਕਰਨ ਡਿਆ, ਮੈਂ ਇੱਥੇ ਇਕੱਲੀ ਖੜੀ ਆ, ਤੇਰਾ ਮੇਰਾ ਕੀ ਮੁਕਾਬਲਾ? ਆਪਣਾ ਲੈਵਲ ਇੱਥੇ ਲੈ ਕੇ ਜਾਈਦਾ ਹੁੰਦਾ, ਇੱਥੇ ਨਹੀਂ ਲੈ ਕੇ ਆਈਦਾ ਹੁੰਦਾ। ਉਹਨਾਂ ਨੇ ਕਮੈਂਟਾਂ 'ਚ ਬਕਵਾਸ ਕਰਨੀ, ਉਹਨਾਂ ਨੇ ਕਰੀ ਜਾਣੀ ਆ। ਤੁਸੀਂ ਵੀਰੇ ਕਦੀ ਕਮੈਂਟ ਪੜ੍ਹਿਓ, 100 ਕਮੈਂਟ ਚੰਗੇ ਹੋਣਗੇ, ਉਹ 'ਚ ਦੋ ਤਿੰਨ ਮਾੜੇ ਹੋਣਗੇ। ਵੇਖੋ, ਮੇਰਾ ਵਾਹਿਗੁਰੂ ਨੇ, ਮਾਲਕ ਨੇ ਕੰਮ ਚਲਾਇਆ, ਪਲੱਸ ਮੇਰੇ ਕੋਲ ਜੇ ਬੰਦੇ ਮਤਲਬ ਦੁਬਾਰਾ ਰਿਪੀਟ ਕਸਟਮਰਸ ਆ ਰਹੇ ਨੇ ਤੇ ਮੇਰੇ ਕੋਲ ਟੇਸਟ ਆ, ਉਹ ਤੇ ਤਾਂ ਹੀ ਆ ਰਹੇ ਨੇ ਨਾ। ਐ ਥੋੜੀ ਐਵੇਂ ਬਸ ਡੱਬੇ ਪੀਪੇ ਖੋਲ ਕੇ ਰੱਖ ਦੋ ਤੇ ਨਵਾ ਲਾ ਨਵਾ ਲਾ ਕਰ ਲਿਆ। ਅਸੀਂ ਥੋੜੀ ਕਿਸੇ ਨੂੰ ਕਿਹਾ ਹੈ, ਠੀਕ ਹੈ। ਕਹਿੰਦੇ ਜਦੋਂ ਬੰਦੇ ਦੀ ਚੜ੍ਹਾਈ, ਕਹਿੰਦਾ ਨਾ ਵੀਡੀਓਜ਼ 'ਚ ਕਹਿੰਦੇ ਆ ਕਿ ਜਦੋਂ ਬੰਦੇ 'ਚ ਮੈਂ ਆ ਜਾਂਦੀ ਆ ਤੇ ਬੰਦਾ ਐ ਹੋ ਜਾਂਦਾ, ਤੇ ਭਾਜੀ ਤੁਹਾਡੇ 'ਚ ਆ ਗਈ ਹੋਈ, ਕਦੀ ਆਪਣੇ ਕਮੈਂਟ ਚੈੱਕ ਕਰੋ ਵੀਰ ਜੀ। ਪਰ ਕਿਸੇ ਨੂੰ ਵੀ ਬੋਲਣ ਤੋਂ ਪਹਿਲਾਂ ਪਹਿਲਾਂ ਤੁਸੀਂ ਵੇਖੋ ਕਿ ਅਗਲਾ ਤੁਸੀਂ ਉਹਦੇ ਮੁਕਾਬਲੇ 'ਚ ਹੈਗੇ ਵੀ ਹੋ। ਮੈਂ ਇੱਥੇ ਇਕੱਲੀ ਕੁੜੀ ਕੰਮ ਕਰ ਰਹੀ ਆ, ਧੁੱਪੇ ਖੜੇ ਰਹੀਦਾ ਆਪਾਂ, ਏਸੀ 'ਚ ਰਹਿਣ ਵਾਲੀ ਕੁੜੀ ਆ ਮੈਂ, ਤੂੰ ਮੇਰਾ ਮੁਕਾਬਲਾ ਕੀ ਕਰ ਲੇਗਾ? ਇੱਥੇ ਮੇਰੀ ਕਾਰਟ ਲੱਗਦੀ ਸਵੇਰੇ 10:30 ਤੋਂ ਲੈ ਕੇ ਸ਼ਾਮੀ 7 ਵਜੇ ਤੱਕ। ਤੇ ਵੀਰ ਜੀ ਮੈਂ ਇੱਥੇ ਹੀ ਹੁੰਨੀ ਆ, ਜੋ ਬੋਲਣਾ ਇੱਥੇ ਆ ਕੇ ਬੋਲੋ, ਜਾਂ ਜਦੋਂ ਤੁਹਾਨੂੰ ਚੀਜ਼ ਨਹੀਂ ਸਵਾਦ ਲੱਗਦੀ ਉਦੋਂ ਬੋਲਿਆ ਕਰੋ। ਕਮੈਂਟਾਂ 'ਚ ਬਕਵਾਸ ਕਰਨ ਦਾ ਵੀਰੇ ਕੋਈ ਫਾਇਦਾ ਨਹੀਂ ਹੁੰਦਾ। ਤੇ ਕਦੀ ਮੇਰੇ ਕੋਲ ਆ ਕੇ ਨਾ 35 ਰੁਪਏ ਦਾ ਆਲੂ ਪਰੌਂਠਾ ਖਾ ਜੀਂ। ਮੇਰੇ ਕੋਲ ਜਿਹੜਾ ਮਰਜ਼ੀ ਚੈਲੰਜ ਕਰੇ, ਭਾਵੇਂ ਤੁਸੀਂ ਦੋ ਵਾਰੀ ਘਿਓ ਲਓ, ਤਿੰਨ ਵਾਰੀ ਲਓ, ਤੇ ਕੋਈ ਕਹਿ ਦੇ ਬੰਦਾ ਅੱਗੇ ਕਿ ਘਿਓ ਨਕਲੀ ਆ ਜਾਂ ਮਿਕਸ ਆ, ਮੈਂ ਪਰੌਂਠੇ ਵੇਚਣੇ ਬੰਦ ਕਰ ਦੂੰਗੀ। ਫਿਰ ਤੁਸੀਂ ਕਮੈਂਟਾਂ 'ਚ ਜੋ ਮਰਜ਼ੀ ਬਕਵਾਸ ਕਰੋ, ਸਾਨੂੰ ਰੁਪਈਏ ਦਾ ਫਰਕ ਨਹੀਂ ਜੇ ਪੈਂਦਾ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਦੀਦੀ, ਕਹਿੰਦੇ ਪਰੌਂਠੇ ਬਹੁਤ ਟੇਸਟੀ।
ਬਸ ਏਦਾਂ ਹੀ ਜੇ ਵੀਰੇ, ਹੋਰ ਤੁਸੀਂ ਦੱਸੋ, ਖਾਓਗੇ ਪਰੌਂਠਾ? ਪਰੌਂਠਾ ਬਣਾ ਰਹੇ ਜੀ ਆਪਾਂ।
ਰਾਜ਼ ਕੀ ਹੈ ਜੀ?
ਰਾਜ਼ ਕੁਛ ਵੀ ਨਹੀਂ ਵੀਰੇ, ਬਸ ਰਾਜ਼ ਇਹੀ ਕਿ ਆਪਾਂ ਸਾਰਾ ਕੁਝ ਬਣਾਈਦਾ ਜੇ ਦੇਸੀ ਘਿਓ 'ਚ ਤੇ ਫਰੈਸ਼।
ਪਿੰਡਾਂ ਦੀ ਖੁਰਾਕ ਸ਼ਹਿਰਾਂ 'ਚ ਆ ਗਈ ਜੀ।
ਹਾਂਜੀ, ਦੇਸੀ ਘਿਓ 'ਚ ਸਾਰਾ ਕੁਝ। ਮੇਰੀ ਸਪੈਸ਼ਲਿਟੀ ਇਹੀ ਆ ਕਿ ਮੇਰਾ ਜੋ ਵੀ ਇੱਥੇ ਸਮਾਨ ਖਾਣ ਨੂੰ ਤੁਹਾਨੂੰ ਮਿਲੂਗਾ, ਦੇਸੀ ਘਿਓ ਦਾ ਮਿਲੂਗਾ।
ਸਿਹਤਾਂ ਦਾ ਧਿਆਨ ਰੱਖਦੇ ਹੋ ਤੁਸੀਂ ਪੂਰਾ।
ਜੀ ਜੀ ਜੀ।
ਇਹ ਹੋ ਗਿਆ ਜੀ ਤਿਆਰ?
ਹਾਂਜੀ, ਇਹ ਸਾਡਾ ਪੇੜਾ ਤਿਆਰ ਹੋ ਗਿਆ।
ਦੀਦੀ, ਇਹਦੇ ਵਿੱਚ ਪਾਇਆ ਕੀ ਕੀ ਹੋਇਆ ਹੈ?
ਇਹ ਵੀਰੇ ਆਰਡਰ ਆਇਆ ਜੇ ਆਲੂ ਤੇ ਗੋਭੀ, ਆਲੂ ਗੋਭੀ ਪਿਆਜ਼ ਵਾਲਾ ਪਰੌਂਠਾ।
ਓਕੇ। ਕਹਿੰਦੇ ਤੁਹਾਡੇ ਮਤਲਬ ਮਸਾਲੇ ਵੀ ਬਹੁਤ ਹੈਲਦੀ ਹੁੰਦੇ ਨੇ, ਕੀ ਮਸਾਲੇ?
ਮਸਾਲੇ ਵੀਰੇ ਬਿਲਕੁਲ ਸਿੰਪਲ ਸੋਬਰ ਆ ਮੇਰੇ ਚ। ਮੈਂ ਸਿਰਫ ਇਹ ਤੁਸੀਂ ਵੇਖਿਆ ਆਲੂ ਗੋਭੀ ਤੇ ਨਮਕ ਤੇ ਮਿਰਚ ਤੇ ਧਨੀਆ, ਇਸ ਤੋਂ ਇਲਾਵਾ ਕੋਈ ਮਸਾਲਾ ਹੀ ਨਹੀਂ ਪਾਇਆ ਆਪਾਂ। ਉਹ ਤੇ ਐਵੇਂ ਲੋਕੀ ਕਹਿੰਦੇ ਨੇ ਖੂਫੀਆ ਮਸਾਲੇ, ਕਿਹੜੇ ਖੂਫੀਆ ਮਸਾਲੇ ਹੁੰਦੇ? ਕੁਛ ਨਹੀਂ ਹੁੰਦਾ, ਬਸ ਆ ਪਰੌਂਠਾ।
ਮਸਾਲੇ ਦੀ ਤੇ ਗੱਲ ਕਰ ਲਈਏ, ਲੇਕਿਨ ਤੁਹਾਨੂੰ ਕਈ ਲੋਕ ਵੀਡੀਓ 'ਚ ਬਹੁਤ ਮਾੜਾ ਕਹਿੰਦੇ ਨੇ।
ਵੀਰੇ, ਜਿਹੜੇ ਕਹਿੰਦੇ ਆ ਉਹ ਸੜਦੇ ਨੇ। ਹੁਣ ਕੋਈ ਮੈਨੂੰ ਕਹਿੰਦਾ, ਕਿਸੇ ਨੇ, ਚਲੋ ਮੈਂ ਕਿਸੇ ਦਾ ਨਾਂ ਨਹੀਂ ਲਿਆ ਵੀਡੀਓ ਤੇ, ਅਸੀਂ ਤੇ ਚਲੋ ਹਾਸੀਆਂ ਖੇਡੀਆਂ ਕੀਤੀਆਂ ਸੀ। ਕਿਸੇ ਨੇ ਕਿਹਾ ਜੀ ਕੁੜੀ ਚਾਹ ਨੂੰ ਨਵਾਈ ਜਾਂਦੀ ਆ। ਤੇ ਭਾਜੀ ਅਸੀਂ ਔਕਾਤ ਰੱਖਦੇ ਆ 20 ਰੁਪਏ ਦੀ ਚਾਹ ਨੂੰ ਵੀ ਨਵਾਉਣ ਦਾ, ਅਸੀਂ ਤੁਹਾਡੇ ਵਾਂਗੂ 70-70, 80-80 ਰੁਪਏ ਨਹੀਂ ਲੈਂਦੇ। ਅਸੀਂ 20 ਰੁਪਏ ਦੀ ਚਾਹ 'ਚ ਨਵਾ ਕੇ ਤੋਰੀਦਾ ਵਾ।
ਚੈਲੰਜ ਕਰ ਰਹੇ ਹੋ?
ਚੈਲੰਜ ਕਰ ਰਹੇ ਹਾਂ।
ਠੀਕ ਆ, ਅਸੀਂ ਚਲੋ ਕਿਸੇ ਨੂੰ ਪੁਆਇੰਟ ਆਊਟ ਨਹੀਂ ਸੀ ਕੀਤਾ, ਪਰ ਲੋਕੀ ਨਾ ਜਿਹੜੇ ਬਾਜ ਨਹੀਂ ਆਉਂਦੇ। ਬੰਦਾ ਪੁੱਛੇ ਤੁਹਾਡਾ ਮੇਰਾ ਕੀ ਮੁਕਾਬਲਾ? ਤੂੰ ਚਾਰ ਬੰਦਿਆਂ ਦੀ ਟੀਮ, ਚਾਰ ਪੰਜ ਬੰਦਿਆਂ ਦੀ ਟੀਮ ਲੈ ਕੇ ਤੇ ਤੂੰ ਕੰਮ ਕਰਨ ਡਿਆ, ਮੈਂ ਇੱਥੇ ਇਕੱਲੀ ਖੜੀ ਆ, ਤੇਰਾ ਮੇਰਾ ਕੀ ਮੁਕਾਬਲਾ? ਸੋ ਹਮੇਸ਼ਾ ਇੱਕ ਪਾਸੇ ਆਪਾਂ ਕਹੀ ਜੰਨੇ ਆ, ਆਪਾਂ ਆਪਣੀ ਕਿਰਤ ਦੀ ਕਮਾਈ ਕਰੀਏ, ਆਪਾਂ ਕਿਸੇ ਨੂੰ ਤਵਾ ਨਾ ਲਾਈਏ, ਹੈਂ, ਇੱਕ ਪਾਸੇ ਤੂੰ ਕਿਸੇ ਦਾ ਨਾਂ ਲੈਣ ਡਿਆ। ਤੇ ਭਾਜੀ ਆਪਣਾ ਲੈਵਲ ਇੱਥੇ ਲੈ ਕੇ ਜਾਈਦਾ ਹੁੰਦਾ, ਇੱਥੇ ਨਹੀਂ ਲੈ ਕੇ ਆਈਦਾ ਹੁੰਦਾ, ਠੀਕ ਹੈ ਨਾ? ਸੋ ਮੈਂ ਇਹੀ ਕਹਿਣਾ ਚਾਹੂੰਗੀ ਕਿ ਭਈ ਮੈਂ ਜੋ ਆਪਣੇ ਆਪ 'ਚ ਇਸ ਨੂੰ ਘਮੰਡ ਨਹੀਂ ਕਹਿੰਦੀ ਮੈਂ, ਇਹ ਮੇਰਾ ਕੌਨਫੀਡੈਂਸ ਸਮਝ ਲਓ। ਵੇਖੋ, ਜਿਨ੍ਹਾਂ ਨੇ ਕਮੈਂਟਾਂ 'ਚ ਬਕਵਾਸ ਕਰਨੀ, ਉਹਨਾਂ ਨੇ ਕਰੀ ਜਾਣੀ ਹੈ। ਤੁਸੀਂ ਵੀਰੇ ਕਦੀ ਕਮੈਂਟ ਪੜ੍ਹਿਓ, 100 ਕਮੈਂਟ ਚੰਗੇ ਹੋਣਗੇ, ਉਹ 'ਚ ਦੋ ਤਿੰਨ ਮਾੜੇ ਹੋਣਗੇ। ਕੋਈ ਪੜ੍ਹਦਾ? ਕੋਈ ਨਹੀਂ ਪੜ੍ਹਦਾ।
ਤੇ ਪਰਵਾਹ ਨਹੀਂ ਕਰਦੇ?
ਮੈਂ ਤੇ ਜਮਾ ਨਹੀਂ ਕਰਦੀ। ਵੇਖੋ, ਮੇਰਾ ਵਾਹਿਗੁਰੂ ਨੇ, ਮਾਲਕ ਨੇ ਕੰਮ ਚਲਾਇਆ, ਪਲੱਸ ਮੇਰੇ ਕੋਲ ਜੇ ਬੰਦੇ ਮਤਲਬ ਦੁਬਾਰਾ ਰਿਪੀਟ ਕਸਟਮਰਸ ਆ ਰਹੇ ਨੇ ਤੇ ਮੇਰੇ ਕੋਲ ਟੇਸਟ ਆ, ਉਹ ਤੇ ਤਾਂ ਹੀ ਆ ਰਹੇ ਨੇ ਨਾ। ਐ ਥੋੜੀ ਐਵੇਂ ਬਸ ਡੱਬੇ ਪੀਪੇ ਖੋਲ ਕੇ ਰੱਖ ਦੋ ਤੇ ਨਵਾ ਲਾ ਨਵਾ ਲਾ ਕਰ ਲਿਆ। ਅਸੀਂ ਥੋੜੀ ਕਿਸੇ ਨੂੰ ਕਿਹਾ ਹੈ, ਠੀਕ ਹੈ। ਅਸੀਂ ਭਈ, ਅਸੀਂ 35 ਰੁਪਏ ਦਾ ਆਲੂ ਪਰੌਂਠਾ ਦੇਈਦਾ, ਉਹਨੂੰ ਵੀ ਨਵਾ ਕੇ ਦੇਈਦਾ ਜਿੰਨੀ ਪਰ ਲੋੜ ਆ। ਅਸੀਂ ਕਿਸੇ ਨੂੰ ਪੁਆਇੰਟ ਆਊਟ ਨਹੀਂ ਕਰੀਦਾ ਇਹ, ਪਰ ਅਸੀਂ ਨਵਾ ਕੇ ਦੇਈਦਾ। ਭਾਜੀ, ਆਪਾਂ ਔਕਾਤ ਰੱਖਦੇ ਆ 35 ਰੁਪਏ ਦੀ ਚੀਜ਼ ਨੂੰ ਵੀ ਨਵਾ ਕੇ ਦੇਣ ਦੀ, ਤਾਂ ਕਰਕੇ ਨਵਾ ਕੇ ਦੇਈਦਾ ਵਾ।
ਫਿਰ ਉਹ ਵੀਡੀਓ ਜ਼ਿਆਦਾ ਸ਼ੋਅ ਆਫ ਕਰਦੇ ਨੇ?
ਹਾਂ, ਸ਼ੋਅ ਵੀ ਹੈ ਵੀਰੇ। ਚਲੋ, ਆਹ ਤੇ ਮੈਂ ਆਪਣਾ ਕੰਮ ਸ਼ੁਰੂ ਕੀਤਾ ਨਾ। ਮੈਂ ਵੀ ਪਹਿਲਾਂ ਜਦੋਂ ਜੌਬ ਕਰਦੀ ਸੀ, ਮੈਂ ਵਲੌਗਸ ਵੇਖਦੀ, ਜਦੋਂ ਕੋਈ ਨਵਾਂ ਵਲੌਗ ਪੈਣਾ ਕਿਸੇ ਜਗ੍ਹਾ ਦਾ, ਆਪਾਂ ਖਾਣ ਚੱਲ ਜਾਣਾ। ਤੇ ਜਿਹੜਾ ਬੰਦਾ ਨਹਾਲਾ ਨਹਾਲਾ ਕਰਦਾ ਸੀ, ਇਹਦੀ ਦੁਕਾਨ ਤੇ ਗਏ ਹੋਏ ਆ। ਕਹਿੰਦੇ ਜਦੋਂ ਬੰਦੇ ਦੀ ਚੜ੍ਹਾਈ, ਕਹਿੰਦਾ ਨਾ, ਵੀਡੀਓਜ਼ 'ਚ ਕਹਿੰਦੇ ਆ ਕਿ ਜਦੋਂ ਬੰਦੇ 'ਚ ਮੈਂ ਆ ਜਾਂਦੀ ਆ ਤੇ ਬੰਦਾ ਐ ਹੋ ਜਾਂਦਾ, ਤੇ ਭਾਜੀ ਤੁਹਾਡੇ 'ਚ ਆ ਗਈ ਹੋਈ, ਕਦੀ ਆਪਣੇ ਕਮੈਂਟ ਚੈੱਕ ਕਰੋ ਵੀਰ ਜੀ। ਕਮੈਂਟ ਬੰਦ ਕਰਨ ਨਾਲ ਕੁਛ ਨਹੀਂ ਹੋਣਾ, ਕਦੀ ਆਪਣੇ ਕਮੈਂਟ ਬਾਕਸ ਖੋਲ ਕੇ ਪਤਾ ਕਰੋ ਤੁਸੀਂ ਕੀ ਖੱਟਿਆ। ਸੋ ਐਵੇਂ ਨਹੀਂ ਕਿਸੇ ਨੂੰ ਬੋਲੀਦਾ ਹੁੰਦਾ।
ਰੱਬ ਕਹਿੰਦੇ ਅਰਸ਼ਾਂ ਤੋਂ ਫਰਸ਼ਾਂ ਤੇ ਲੈ ਆਉਂਦਾ।
ਲੈ ਆਂਦਾ ਜੀ, ਬਿਲਕੁਲ। ਚਲੋ, ਸਾਡੇ ਤੇ ਵਾਹਿਗੁਰੂ ਦੀ ਮਿਹਰ, ਸਾਨੂੰ ਨਹੀਂ ਪਤਾ ਕੱਲ ਨੂੰ ਕੀ ਹੋਣਾ ਕੀ ਨਹੀਂ, ਪਰ ਕਿਸੇ ਨੂੰ ਵੀ ਬੋਲਣ ਤੋਂ ਪਹਿਲਾਂ ਪਹਿਲਾਂ ਤੁਸੀਂ ਵੇਖੋ ਕਿ ਅਗਲਾ, ਤੁਸੀਂ ਉਹਦੇ ਮੁਕਾਬਲੇ 'ਚ ਹੈਗੇ ਵੀ ਹੋ। ਮੈਂ ਇੱਥੇ ਇਕੱਲੀ ਕੁੜੀ ਕੰਮ ਕਰ ਰਹੀ ਹਾਂ, ਧੁੱਪੇ ਖੜੇ ਰਹੀਦਾ ਆਪਾਂ, ਏਸੀ 'ਚ ਰਹਿਣ ਵਾਲੀ ਕੁੜੀ ਆ ਮੈਂ। ਤੂੰ ਮੇਰਾ ਮੁਕਾਬਲਾ ਕੀ ਕਰ ਲੇਂਗਾ? ਤੂੰ ਮੇਰਾ ਨਾਂ ਲਿਆ, ਪਰੌਂਠੇ ਬਣਾਉਂਦੀ ਭੈਣ, ਚਾਹ ਨੂੰ ਨਵਾਈ ਜਾਂਦੀ ਆ। ਭਾਜੀ, ਪਹਿਲਾਂ ਵੇਖੋ, ਤੁਹਾਡਾ ਮੇਰਾ ਕੋਈ ਮੁਕਾਬਲਾ ਨਹੀਂ ਹੈਗਾ, ਫੇਰ ਗੱਲ ਕਰਿਓ। ਨੇ ਜਿੰਨੇ ਗੱਲ ਕਰਨੀ ਆ, ਜਿਹੜੇ ਉਹਦੇ ਸ਼ੁਭ ਚਿੰਤਕ ਨੇ, ਜਿਨ੍ਹਾਂ ਨੂੰ ਚਲੋ ਜੀ ਉਹਦਾ ਤਾਂ ਕੁਲਚਾ ਬਹੁਤ ਸਵਾਦ ਲੱਗਦਾ ਹੈ, ਭਾਜੀ ਕਮੈਂਟਾਂ 'ਚ ਨਾ ਬੋਲੋ ਆ ਕੇ, ਠੀਕ ਆ? ਇੱਥੇ ਮੇਰੀ ਕਾਰਟ ਲੱਗਦੀ ਸਵੇਰੇ 10:30 ਤੋਂ ਲੈ ਕੇ ਸ਼ਾਮੀ 7 ਵਜੇ ਤੱਕ। ਤੇ ਵੀਰ ਜੀ ਮੈਂ ਇੱਥੇ ਹੀ ਹੁੰਨੀ ਆ, ਜੋ ਬੋਲਣਾ ਇੱਥੇ ਆ ਕੇ ਬੋਲੋ। ਤੁਸੀਂ ਦੋ ਦੋ ਤਿੰਨ ਤਿੰਨ ਪਲੇਟਾਂ ਟਿੱਕੀਆਂ ਵੀ ਖਾ ਜਾਂਦੇ, ਬਾਅਦ ਚ ਕਮੈਂਟ 'ਚ ਆ ਕੇ ਲਿਖ ਦਿੰਦੇ ਜੀ ਸਵਾਦ ਨਹੀਂ ਹੈਗੀ। ਤੇ ਭਾਜੀ ਜਦੋਂ ਨਹੀਂ ਸਵਾਦ ਲੱਗੀ, ਫਿਰ ਤਿੰਨ ਤਿੰਨ ਪਲੇਟਾਂ ਕਿਉਂ ਖਾਂਦੇ ਜੇ?
ਤੁਸੀਂ ਕਹਿੰਦੇ ਜਵਾਬ ਵੀ ਦਿੱਤਾ ਸੀ ਉਹਨਾਂ ਨੂੰ?
ਹਾਂ ਬਿਲਕੁਲ, ਜਵਾਬ ਮੈਂ ਨਾਲ ਦੇ ਨਹੀਂ, ਮੈਨੂੰ ਕਿਸੇ ਦਾ ਡਰ ਥੋੜੀ ਆ। ਆਪਾਂ ਜਵਾਬ ਨਾਲੋਂ ਨਾਲ ਦੇਈਦਾ, ਸਾਨੂੰ ਕਾਹਦਾ ਡਰ ਆ? ਫੇਰ ਤੁਸੀਂ ਕਮੈਂਟ ਵੀ ਡਿਲੀਟ ਕਰ ਜਾਂਦੇ ਹੋ। ਸੋ ਜੋ ਬੋਲਣਾ ਵੀਰੇ, ਇੱਥੇ ਆ ਕੇ ਸਾਹਮਣੇ ਬੋਲਿਆ ਕਰੋ, ਜਾਂ ਜਦੋਂ ਤੁਹਾਨੂੰ ਚੀਜ਼ ਨਹੀਂ ਸਵਾਦ ਲੱਗਦੀ ਉਦੋਂ ਬੋਲਿਆ ਕਰੋ। ਕਮੈਂਟਾਂ 'ਚ ਬਕਵਾਸ ਕਰਨ ਦਾ ਵੀਰੇ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਤੁਸੀਂ ਲੋਕ ਤੇ ਵਿਹਲੇ ਜੇ।
ਜਿਹਨੂੰ ਇਹ ਪਰੌਂਠਾ ਨਾ ਟੇਸਟੀ ਲੱਗੇ, ਜਿਹਨੇ ਤੁਹਾਨੂੰ ਕਿਹਾ ਵੀ ਸੀ, ਤੁਸੀਂ ਚੈਲੰਜ ਵੀ ਕਰਦੇ ਹੋ ਇੱਕ।
ਹਾਂ ਵੀਰੇ, ਦੇਖੋ, ਤੁਸੀਂ 70-80 ਰੁਪਏ ਦਾ ਕੁਲਚਾ, ਪਹਿਲੀ ਗੱਲ ਤੇ ਮੇਰਾ ਕੁਲਚੇ ਤੇ ਪਰੌਂਠੇ ਦਾ ਮੇਰਾ ਕੋਈ ਮੁਕਾਬਲਾ ਨਹੀਂ ਹੈਗਾ। ਪਰ ਚਲੋ, ਜੇ ਕਹਿੰਦੇ ਨਾ, ਜਦੋਂ ਤੁਹਾਨੂੰ ਕੋਈ ਚੁੰਡੀ ਵੱਢਦਾ ਵਾ ਤੇ ਫਿਰ ਕੋਈ ਅਗਲਾ ਕੋਈ ਬੰਦਾ ਚੁੱਪ ਥੋੜੀ ਬਹਿੰਦਾ, ਠੀਕ ਹੈ ਨਾ? ਤੂੰ ਮਾਮਾ 70-80 ਰੁਪਏ ਦਾ ਕੁਲਚਾ ਵੇਖ ਤੇ ਆਪਣੇ ਕਮੈਂਟ ਵੇਖ, ਤੇ ਕਦੀ ਮੇਰੇ ਕੋਲ ਆ ਕੇ ਨਾ 35 ਰੁਪਏ ਦਾ ਆਲੂ ਪਰੌਂਠਾ ਖਾ ਜੀਂ, ਤੈਨੂੰ ਲੱਗ ਜੂ ਪਤਾ। ਆ ਲੋ, ਆਪਾਂ ਵੀ ਨਾਲਾ ਨਾਲਾ ਕਰਾਈਦਾ, ਆ ਲੋ, ਕਰ ਲੋ ਜਿੰਨੇ ਜੋ ਕਰਨਾ, ਪਰ ਆਪਾਂ ਨਾਲਾ ਨਾਲਾ ਓਨਾ ਕਰਾਈਦਾ ਜਿੰਨੀ ਕੁ ਲੋੜ ਆ।
ਲੋੜ ਆ।
ਹਾਂ।
ਜ਼ਿਆਦਾ ਸ਼ੋਅ ਆਫ ਨਹੀਂ ਕਰਨਾ।
ਨਾ, ਆਪਾਂ ਕਾਹਨੂੰ ਕਹੀਏ। ਉਹ ਤੁਸੀਂ ਵੇਖੋ ਵੀਰੇ, ਤੁਸੀਂ ਵੀਡੀਓ 'ਚ ਸਿਫਤੀ ਦਾ ਡੱਬਾ ਖੋਲ ਲੈਂਦੇ ਜੇ, ਤੇ ਸਿਫਤੀ ਦਾ ਕੋਈ ਕੰਟਰੈਕਟ ਕੰਪਨੀ ਨੇ ਤੁਹਾਡੇ ਨਾਲ ਹੀ ਥੋੜੀ ਕੀਤਾ ਹੋਇਆ ਵਾ, ਠੀਕ ਹੈ ਨਾ?
ਕਹਿੰਦੇ ਦੀਦੀ, ਤੁਸੀਂ ਦੇਸੀ ਘਿਓ ਵਰਤਦੇ ਐਵੇਂ?
ਹਾਂਜੀ ਵੀਰੇ, ਮੈਂ ਟੌਰ ਨਾਲ ਕਹਿੰਦੀ, ਮੈਂ ਡੇਅਰੀ ਦਾ ਦੇਸੀ ਘਿਓ ਵਰਤਦੀ ਹਾਂ। ਆਪਾਂ ਨਹੀਂ ਡੱਬਿਆਂ ਵਾਲਾ ਵਰਤੀਦਾ। ਉਹ ਕੀ ਫਾਇਦਾ, ਵੀਡੀਓ 'ਚ ਤੁਸੀਂ ਡੱਬੇ ਖੋਲ ਕੇ ਅੱਗੇ ਰੱਖਤੇ, ਠੀਕ ਹੈ, ਬਾਅਦ 'ਚ ਤੁਸੀਂ ਮਿਕਸ ਖਵਾਈ ਜਾਣਾ, ਜਾਂ ਤੁਹਾਡੇ ਕੋਲ ਕਿਸੇ ਨੇ ਮੰਗ ਲਿਆ ਤੇ ਤੁਸੀਂ ਕਹਿਣਾ, "ਹਾਂਜੀ ਜੀ, 20 ਰੁਪਏ ਐਕਸਟਰਾ ਦੇ ਦਿਓ।" ਉਹ ਤੁਹਾਡਾ ਕੀ ਫਾਇਦਾ? ਮੇਰੇ ਕੋਲ ਜਿਹੜਾ ਮਰਜ਼ੀ ਚੈਲੰਜ ਕਰੇ, ਭਾਵੇਂ ਤੁਸੀਂ ਦੋ ਵਾਰੀ ਘਿਓ ਲਓ, ਤਿੰਨ ਵਾਰੀ ਲਓ, ਤੇ ਕੋਈ ਕਹਿ ਦੇ ਬੰਦਾ ਅੱਗੇ ਕਿ ਘਿਓ ਨਕਲੀ ਆ ਜਾਂ ਮਿਕਸ ਆ, ਮੈਂ ਪਰੌਂਠੇ ਵੇਚਣੇ ਬੰਦ ਕਰ ਦੂੰਗੀ।
ਕਹਿੰਦੇ ਆ ਜਿਹੜਾ ਪਰੌਂਠਾ ਬਣਾ ਰਹੇ ਹੋ ਤੁਸੀਂ, ਇਹ ਭਲਵਾਨ ਬਣਾ ਦਿੰਦਾ ਪਰੌਂਠਾ ਖਵਾ ਕੇ।
ਆ ਵੇਖੋ ਤੁਸੀਂ, ਆਪਾਂ ਪਾਈਦਾ ਓਨਾ ਘਿਓ ਜਿੰਨੀ ਕੁ ਲੋੜ ਆ। ਆ ਹੁਣ ਇਹ ਤੁਸੀਂ ਜਦੋਂ ਪਲੇਟ 'ਚ ਜਾਊਗਾ, ਵੇਖਿਓ, ਤੁਹਾਨੂੰ ਮਾਸਾ ਵੀ ਇੱਥੇ ਘਿਓ ਨਹੀਂ ਵਿਖੂਗਾ, ਕਿਉਂਕਿ ਇਹਨੇ ਸੋਕ ਲੈਣਾ ਸਾਰਾ। ਆਪਾਂ ਓਨਾ ਘਿਓ ਲਾਈਦਾ ਜਿੰਨੀ ਕੁ ਲੋੜ ਆ।
ਜੋ ਵੀਡੀਓ 'ਚ ਉਹੀ ਸਾਹਮਣੇ ਹੈਗਾ, ਐਵੇਂ ਨਹੀਂ ਕਿ ਮਤਲਬ ਵੀਡੀਓ 'ਚ ਕੁਝ ਹੋਰ ਹੈ ਤੇ ਮੁੜ ਕੇ ਕੁਝ ਹੋਰ ਹੈ।
ਵੀਰੇ, ਮੇਰੇ ਕੋਲ ਕਦੀ ਕੋਈ ਚੋਰੀ ਵੀ ਆ ਜਾਏ। ਹਾਂ, ਮੇਰੇ ਕੋਲ ਇੱਕ ਦੋ ਵਾਰੀ ਵਲੌਗਰ ਆਏ ਆ, ਆਂਦੇ ਵੀ ਆ ਤੇ ਆਪਾਂ ਜਾਣਦੇ ਸਾਰਿਆਂ ਨੂੰ, ਖਾ ਕੇ ਚਲ ਜਾਂਦੇ ਆ ਕਿ ਨਹੀਂ, ਮਤਲਬ ਟੈਸਟ ਕਰਨ ਆਉਂਦੇ ਕਿ ਵੇਖਦੇ ਆ, ਬਾਅਦ ਚ ਦੱਸਦੇ ਕਿ ਹਾਂਜੀ ਵੀ ਤੁਹਾਡੀ ਇਹ ਚੀਜ਼, ਆਪਾਂ ਤਾਂ ਤੁਹਾਡੀ ਵੀਡੀਓ ਬਣਾਉਣ ਆਏ। ਕਦੀ ਕੋਈ ਚੋਰੀ ਵੀ ਆ ਜਾਏ, ਆਪਾਂ ਨਹੀਂ ਕਦੀ ਕੋਈ ਕਸਟਮਰ ਮੋੜਿਆ ਕਿ ਹਾਂ ਵੀ ਹਾਂ, ਜੇ ਤੁਸੀਂ ਆ ਕੇ ਇੱਥੇ ਤਮਾਸ਼ਬੀਨੀਆਂ ਕਰੋਗੇ ਫਾਲਤੂ ਤੇ ਫਿਰ ਆਪਾਂ ਤੁਹਾਨੂੰ ਐਂਟਰਟੇਨ ਨਹੀਂ ਕਰਾਂਗੇ। ਫਿਰ ਤੁਸੀਂ ਕਮੈਂਟਾਂ 'ਚ ਜੋ ਮਰਜ਼ੀ ਬਕਵਾਸ ਕਰੋ, ਸਾਨੂੰ ਰੁਪਈਏ ਦਾ ਫਰਕ ਨਹੀਂ ਜੇ ਪੈਂਦਾ, ਠੀਕ ਹੈ ਨਾ? ਸਾਡੇ ਕੋਲ ਇੱਥੇ ਆਓ, ਠੀਕ ਆ? ਹੁਣ ਮੇਰੇ ਕੋਲ ਇੰਨੇ, ਜਿਹੜੀ ਮਾਰਕੀਟ 'ਚ ਮੈਂ ਖੜੀ ਆ, ਇੰਨੇ ਮੁੰਡੇ ਆਉਂਦੇ ਆ, ਮੈਨੂੰ 4 ਮਹੀਨੇ ਹੋ ਗਏ ਕੰਮ ਕਰਦੀ ਨੂੰ, ਠੀਕ ਆ? ਸਾਰੇ ਚਲੋ ਵੀਰਾ ਵੀਰਾ ਕਰਦੇ ਆ, ਠੀਕ ਆ? ਆਪਾਂ ਵੀਰਾ ਵੀਰਾ ਕਹੀਦਾ, ਦੀਦੀ ਦੀਦੀ ਕਰਦੇ ਸਾਰੇ। ਸਾਡੇ ਨਾਲ ਕਦੀ ਨਹੀਂ ਖੜਦੇ ਵੀ ਆ, ਕਦੀ ਕੋਈ ਗੱਲ ਹੋ ਜੇ ਨਾ, ਨਾਲ ਖੜਦੇ ਵੀ ਆ। ਸੋ ਇਦਾਂ ਦੀ ਕੋਈ ਗੱਲ ਨਹੀਂ ਆ।
ਲੇਕਿਨ ਜਿਹੜੇ ਵੀਡੀਓ 'ਚ ਮਾੜਾ ਬੋਲਦੇ ਨੇ?
ਤੁਸੀਂ ਇਹੀ ਜੋਗੇ ਰਹਿਣਾ ਆ, ਬਸ ਕਮੈਂਟਾਂ ਜੋਗੇ ਰਹਿਣਾ, ਹੋਣਾ ਤੁਹਾਡੇ ਤੋਂ ਕੁਛ ਨਹੀਂ, ਨਾ ਤੁਹਾਡੇ ਤੋਂ ਕੋਈ ਕੰਮ ਹੈਗਾ ਜੇ, ਨਾ ਕੁਛ। ਤੁਸੀਂ ਬਸ ਇੱਥੇ ਵਿਹਲੇ ਬਹਿ ਕੇ ਫੋਨ ਹੀ ਚਲਾਉਣੇ ਆ। ਸਾਡੇ ਕੋਲ ਵੀਰੇ ਨਾ ਤੇ ਇੰਨਾ ਟਾਈਮ ਹੁੰਦਾ ਹੈ ਕਿ ਆਪਾਂ ਜ਼ਿਆਦਾ ਕਮੈਂਟ ਵਾਲੀ, ਰਾਤੀ ਜ਼ਰੂਰ ਖੋਲ ਲਈਦਾ ਜਾਂ ਕੋਈ ਭੇਜ ਦੇ, ਅਦਰਵਾਈਜ਼ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਆਪਾਂ ਖੜ ਕੇ ਇਹਨਾਂ ਦੇ ਫਾਲਤੂ ਦੇ ਕਮੈਂਟ ਪੜ੍ਹੀਏ। ਚੈੱਕ ਕਰੋ ਪਰੌਂਠਾ।
ਆਹ ਪਰੌਂਠਾ ਜੀ ਤੁਹਾਡਾ।
ਹੁਣ ਵੀਰੇ ਨੇ ਕਿਹਾ ਕਿ ਮੈਨੂੰ ਜ਼ਿਆਦਾ ਘਿਓ ਨਹੀਂ ਚਾਹੀਦਾ, ਬਸ ਇੰਨਾ ਹੀ ਹੈ ਜਿੰਨਾ ਰੋਟੀ ਜਿੰਨਾ ਨੇ ਮਤਲਬ ਕਰਾਰੀ ਹੋ ਜੇ ਬਸ।
ਸਿੰਪਲ ਚੀਜ਼ਾਂ ਬਣਾ ਕੇ।
ਬਸ, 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 ਇੱਥੇ ਰੱਖੋ ਦੀਦੀ।
ਦੀਦੀ, ਕਿਸੇ ਨੇ ਪਰੌਂਠਾ ਖਾਣਾ ਹੋਵੇ ਤੁਹਾਡੇ ਕੋਲ ਤੇ ਕਿੱਥੇ ਆਵੇ?
ਟਰੇ ਦੋ।
ਇਹ ਵੀਰੇ ਤੁਹਾਨੂੰ ਆਉਣਾ ਪਏਗਾ, ਕਚਹਿਰੀ ਚੌਂਕ ਤੋਂ ਸਿੱਧਾ ਆ ਜਾਓ, ਠੀਕ ਹੈ, ਪੁਰਾਣੀ ਪਿਜ਼ੇਰੀਆ ਮਾਰਕੀਟ, ਰਣਜੀਤ ਐਵਨਿਊ, ਉੱਥੇ VLCC ਕੋਲ ਆ ਜਾਓ ਜਾਂ ਅਜੀਤ ਹਸਪੀਟਲ ਕੋਲ ਜਾਂ VLCC ਕੋਲ ਆ ਕੇ ਤੁਸੀਂ ਕਿਸੇ ਨੂੰ ਵੀ ਪੁੱਛ ਲਓ ਕਿ ਦੀਦੀ ਬਨ ਟਿੱਕੀ ਦੀ ਕਾਰਟ ਲਾਉਂਦੇ ਨੇ।
ਦੀਦੀ, ਵੈਸੇ ਇੰਨੀ ਗਰਮੀ ਵੀ ਹੈ ਬਹੁਤ ਜ਼ਿਆਦਾ, ਅਸੀਂ ਮੌਸਮ ਵੀ ਦੇਖਦੇ ਹਾਂ, ਪਸੀਨਾ ਵੀ ਆ ਰਿਹਾ, ਤਾਂ ਮੁਸ਼ਕਲ ਕਿੰਨੀ ਕੁ ਆਉਂਦੀ ਹੈ?
ਵੀਰੇ ਕੰਮ ਹੈ, ਕੰਮ ਮਿਹਨਤ ਆ, ਐਵੇਂ ਥੋੜੀ ਨਹਾਲਾ ਨਾ ਲੱਗ ਰਹੀ ਤੇ ਆਪਾਂ ਮਿਹਨਤ ਕਰੀਦੀ ਆ, ਐਵੇਂ ਥੋੜੀ ਵਿਹਲੀਆਂ ਫੁਕਰੀਆਂ ਮਾਰੀਦੀਆਂ।
ਤਾਂ ਫੁਕਰੀਆਂ ਨੂੰ ਜਵਾਬ ਦੇ ਤਾ ਤੁਸੀਂ।
ਹੈਲੋ, ਧਿਆਨ। ਤੇ ਵੀਰੇ ਫੁਕਰੀਆਂ ਜੋਗੇ ਹੀ ਨੇ ਜਿਹੜੇ ਬੋਲਦੇ ਨੇ ਨਾ। ਮੈਂ ਅੱਜ ਤੱਕ ਕਦੀ ਆਪਣੀ ਵੀਡੀਓ 'ਚ ਕਦੀ ਕਿਸੇ ਨੂੰ ਮਾੜਾ ਨਹੀਂ ਕਿਹਾ। ਆਪਾਂ ਹਾਸੀਆਂ ਖੇਡੀਆਂ ਕਰੀਦੀਆਂ। ਚਲੋ ਤੁਹਾਨੂੰ ਵੀ ਪਤਾ ਵਲੌਗਰ ਸਾਨੂੰ ਕਹਿੰਦੇ ਦੀਦੀ ਏਦਾਂ ਬੋਲੋ, ਏਦਾਂ ਬੋਲੋ, ਆਪਾਂ ਕਰ ਦਈਦੀ। ਕਦੀ ਮੈਨੂੰ ਵੇਖਿਆ ਏਦਾਂ ਕੋਈ ਮੇਰੀ ਇੰਨੀਆਂ ਵੀਡੀਓਜ਼ ਵਾਇਰਲ ਹੋਈਆਂ?
ਕਦੀ ਨਹੀਂ।
ਅੱਛਾ, ਕਦੀ ਮੈਂ ਕੀਤਾ ਹੀ ਨਹੀਂ ਏਦਾਂ। ਇੱਕ ਸੈਕਿੰਡ।
ਉਹਨਾਂ ਦਾ ਜਵਾਬ ਦਿੱਤਾ ਤੁਸੀਂ।
ਵੀਰੇ ਜ਼ਰੂਰੀ ਸੀ। ਵੇਖੋ, ਮੈਂ ਤੁਹਾਨੂੰ ਉਹੀ ਗੱਲ ਕਹੀ, ਜਿੰਨਾ ਚਿਰ ਤੁਹਾਨੂੰ ਕੋਈ ਚੁੰਡੀ ਨਹੀਂ ਨਾ ਵੱਢੂਗਾ, ਬੰਦਾ ਰਿਐਕਟ ਨਹੀਂ ਕਰੂਗਾ। ਇਹ ਚੀਜ਼ ਹੈ ਦੀਦੀ।
ਲੱਗਦਾ ਕਿ ਉਹ ਏਦਾਂ ਕੁਝ ਕਰੇਗਾ ਜੀ?
ਕਰੀ ਜਾਣ, ਫਿਰ ਵੀਡੀਓਜ਼ ਕੋਈ ਡਿਲੀਟ ਹੁੰਦੀਆਂ। ਫਿਰ ਕਮੈਂਟ ਕਿਉਂ, ਹਾਂ, ਵੀਡੀਓ ਡਿਲੀਟ ਹੋ ਗਈ, ਫਿਰ ਕਮੈਂਟ ਕਿਉਂ ਬੰਦ ਕਰਦੇ ਜੇ? ਜੇ ਜੁਰਤ ਰੱਖਦੇ ਤੇ ਫਿਰ ਔਨ ਰੱਖੋ ਨਾ ਕਮੈਂਟ ਵੀ।
ਤੁਸੀਂ ਜੁਰਤ ਰੱਖੀ ਨਹੀਂ ਬੋਲਣ ਦੀ।
ਮੈਂ ਜੁਰਤ ਰੱਖਦੀ, ਮੈਂ ਕਦੀ ਆਪਣੇ ਐ ਥੋੜੀ ਕਿ ਕਿਸੇ ਵੀਡੀਓ ਕਮੈਂਟ ਕੁਝ ਕੀਤਾ ਹੋਵੇ, ਆਪਾਂ ਜਵਾਬ ਦੇਈਦਾ ਜਾ ਕੇ। ਦੀਦੀ ਸਪੂਨ ਦਿਓ। ਆਪਾਂ ਜਵਾਬ ਦੇਈਦਾ ਜਾ ਕੇ, ਉੱਥੇ ਕਮੈਂਟ 'ਚ ਜਵਾਬ ਦੇਈਦਾ। ਐ ਥੋੜੀ ਕਿ ਐਵੇਂ ਮੂੰਹ ਚੁੱਕ ਕੇ ਪਿੱਛੇ ਹੋ ਗਏ, ਚਲੋ ਜੀ ਕੋਈ ਗੱਲ ਨਹੀਂ। ਨਾ ਦੀਦੀ, ਕਟੋਰੀ ਦਿਓ।
ਵੈਸੇ ਉਹ ਏਸੀਆਂ ਥੱਲੇ ਰਹਿੰਦੇ ਨੇ, ਤੁਸੀਂ ਧੁੱਪ ਦੇ ਵਿੱਚ ਰਹਿੰਦੇ ਹੋ।
ਵੀਰੇ ਇਹੀ ਫਰਕ ਹੈ ਨਾ, ਬਸ ਬੋਲਣਾ ਹੀ ਸੌਖਾ ਵਾ। ਹਾਂ ਦੀਦੀ ਲੱਭ ਗਿਆ। ਬੋਲਣਾ ਹੀ ਸੌਖਾ ਵਾ ਤੇ ਕਹਿਣਾ ਕਦੀ ਕੋਈ ਕੁਛ। ਮੇਰਾ ਤੇ ਭਾਈ, ਮੈਂ ਤੈਨੂੰ ਮੂੰਹ ਤੇ ਕਹਿੰਦੀ ਭਾਈ, ਮੇਰਾ ਤੇਰਾ ਕੋਈ ਮੁਕਾਬਲਾ ਨਹੀਂਗਾ।
ਦੀਦੀ, ਵੈਸੇ ਪੜ੍ਹੇ ਕਿੰਨਾ ਤੁਸੀਂ?
ਮੈਂ ਵੀਰੇ ਗ੍ਰੈਜੂਏਸ਼ਨ ਕੀਤੀ ਹੈ।
ਪਹਿਲਾਂ ਕਿਤੇ ਤੁਸੀਂ ਜੌਬ ਵੀ ਕਰਦੇ ਸੀ?
ਮੈਂ ਵੀਰੇ ਇਮੀਗ੍ਰੇਸ਼ਨ 'ਚ ਜੌਬ ਕਰਦੀ ਰਹੀ ਹਾਂ।
ਲੇਕਿਨ ਉਹ ਕੰਮ
ਵੀਰੇ ਛੱਡਿਆ ਨਹੀਂ, ਉਹਨਾਂ ਨੇ ਨਾ ਸਟਾਫ ਲੇ ਆਫ ਕਰਤਾ ਸੀ। ਕੰਮ ਨਹੀਂ ਛੱਡਿਆ ਆਪਾਂ, ਸਟਾਫ ਉਹਨਾਂ ਨੇ ਲੇ ਆਫ ਕਰਤਾ ਸੀ।
ਦੀਦੀ, ਫੈਮਿਲੀ ਦੀ ਕਿੰਨੀ ਸਪੋਰਟ?
ਫੈਮਿਲੀ ਦੀ ਫੁੱਲ ਸਪੋਰਟ ਆ, ਯਾਰਾਂ ਦੋਸਤਾਂ ਦੀ, ਫੈਮਿਲੀ ਦੀ, ਸਾਰਿਆਂ ਦੀ ਫੁੱਲ ਸਪੋਰਟ ਆ। ਈਵਨ ਸਾਰੇ ਲੋਕਾਂ ਦੀ ਮੇਰੇ ਕੋਲ, ਈਵਨ ਅੰਮ੍ਰਿਤਸਰ ਚੋਂ ਨਹੀਂ, ਗੁਰਦਾਸਪੁਰ ਹੋ ਗਿਆ, ਜੰਡਿਆਲਾ, ਚੰਡੀਗੜ੍ਹ, ਉੱਥੋਂ ਵੀ ਲੋਕ ਖਾਣ ਆਏ ਨੇ। ਅਜੇ ਮੇਰੇ ਕੋਲ ਪਰਸੋਂ ਕਸਟਮਰ ਆਏ ਨੇ, ਹਿਮਾਚਲ ਤੋਂ ਕਸਟਮਰ ਆਏ ਨੇ। ਤੇ ਮੇਰੇ ਜੇ ਟੇਸਟ ਆ, ਕੋਈ ਚੀਜ਼ ਆ, ਤਾਂ ਹੀ ਕਿਸੇ ਨੇ ਉੱਥੇ ਰੈਕਮੈਂਡ ਕੀਤਾ ਤੇ ਉਹ ਆਏ ਨੇ ਨਾ।
ਦੀਦੀ, ਅਸੀਂ ਸਾਰਾ ਕੁਝ ਤੁਹਾਡੀ ਵੀਡੀਓ ਦੇ ਵਿੱਚ ਪੁੱਛ ਲਿਆ, ਦੇਸੀ ਘਿਓ, ਸਭ ਤੋਂ ਹੈਲਥੀ ਤੁਸੀਂ ਚੀਜ਼ ਬਣਾਉਂਦੇ ਹੋ।
ਜੀ।
ਲੇਕਿਨ ਇਸ ਚੀਜ਼ ਦੇ ਪਿੱਛੇ ਹੱਥ ਕਿਹਦਾ ਹੈ ਤੁਹਾਨੂੰ?
ਵਾਹਿਗੁਰੂ ਦਾ ਹੱਥ ਆ ਜੀ, ਮੈਂ ਤੇ ਇਹੀ ਕਹੂੰਗੀ। ਵਾਹਿਗੁਰੂ ਦਾ ਹੱਥ ਆ, ਮੇਰੇ ਪੇਰੈਂਟਸ ਦਾ ਕਹਿ ਲਓ ਹੱਥ ਆ, ਤੇ ਸਭ ਤੋਂ ਵੱਡਾ ਹੱਥ ਉਸ ਬੰਦੇ ਦਾ ਜਿਹਨੇ ਮੈਨੂੰ ਨੌਕਰੀ ਤੋਂ ਕੱਢਿਆ। ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ। ਸਭ ਮੇਰੇ ਇਹ ਜਿੱਥੇ ਮੈਂ ਖੜੀ ਆ ਨਾ, ਮੇਰੇ ਇਹ ਜੋ ਵੀ, ਚਲੋ ਵਾਹਿਗੁਰੂ ਨੇ ਬਹੁਤ ਵਧੀਆ ਕੀਤਾ ਜੋ ਕੀਤਾ, ਮੇਰੀ ਤਰੱਕੀ 'ਚ ਕਹਿ ਲਓ ਜੋ ਮੈਂ ਅੱਗੇ ਵਧੀ ਹਾਂ, ਠੀਕ ਹੈ, ਇਹਦੇ 'ਚ ਸਭ ਤੋਂ ਵੱਡਾ ਹੱਥ ਉਸ ਬੰਦੇ ਦਾ ਜਿਹਨੇ ਮੈਨੂੰ ਨੌਕਰੀ ਤੋਂ ਕੱਢਿਆ, ਜਿਹਨੇ ਮੈਨੂੰ ਧੱਕਾ ਦਿੱਤਾ। ਇੱਕ ਬੜਾ ਵੱਡਾ ਝਟਕਾ ਮਿਲਿਆ, ਕਿਉਂਕਿ ਮੈਂ ਜੌਬ ਕੀਤੀ, 8 ਸਾਲ ਹੋ ਗਏ ਮੈਨੂੰ ਜੌਬ ਕਰਦਿਆਂ, ਮੇਰੇ ਨਾਲ ਕਦੀ ਅੱਜ ਤੱਕ ਇਦਾਂ ਨਹੀਂ ਹੋਇਆ। ਮਤਲਬ ਉਸ ਟਾਈਮ ਮੈਨੂੰ ਇੰਨਾ ਸ਼ੌਕ ਲੱਗਾ ਕਿ ਮੇਰੇ ਨਾਲ ਹੋ ਕੀ ਗਿਆ, ਕਿ ਇੰਨਾ ਕਰਨ ਦੇ ਬਾਵਜੂਦ ਵੀ ਹੋ ਕੀ ਗਿਆ। ਸੋ ਉਸ ਬੰਦੇ ਦਾ ਸਭ ਤੋਂ ਜ਼ਿਆਦਾ ਹੱਥ ਜੋੜ ਕੇ ਧੰਨਵਾਦ, ਤੁਸੀਂ ਮੈਨੂੰ ਨੌਕਰੀ ਤੋਂ ਕੱਢਿਆ ਤੇ ਮੈਂ ਇਸ ਪਾਸੇ ਤੁਰੀ ਤੇ ਅੱਜ ਮੈਂ ਇੱਥੇ ਖੜੀ ਹਾਂ ਕਿ ਮੈਨੂੰ ਸਾਰੀ ਦੁਨੀਆ ਪਿਆਰ ਕਰਦੀ ਹੈ।
ਤੁਹਾਨੂੰ ਸਪੈਸ਼ਲੀ ਫੋਨ ਵੀ ਆਉਂਦੇ ਨੇ ਕਿ ਸੰਡੇ ਨੂੰ ਕਾਰਡ ਲਗਾਇਆ ਤੁਸੀਂ?
ਹਾਂਜੀ, ਇਹ ਐਕਚੁਅਲੀ ਨਾ ਮੇਰੇ ਕਈ ਕਸਟਮਰਸ ਹੈਗੇ ਨੇ, ਜਿਵੇਂ ਨਾ ਆਫਿਸ ਟਾਈਮਿੰਗ ਮੈਚ ਨਹੀਂ ਕਰਦੀਆਂ। ਜਿਵੇਂ ਈਵਨਿੰਗ ਉਹ ਵਿਚਾਰੇ ਆਉਂਦੇ ਨੇ ਤੇ ਸਮਾਨ ਖਤਮ ਹੋ ਜਾਂਦਾ ਸੀ। ਮਾਰਨਿੰਗ ਮੈਂ 10, 10:30 ਆਉਂਦੀ, ਉਨੀ ਦੇਰ ਆਫਿਸ ਸਟਾਰਟ ਹੋ ਜਾਂਦਾ। ਪਲੱਸ ਗੁਰਦੁਆਰੇ ਸਾਹਿਬ ਤੋਂ ਨਾ ਚੁਪਹਿਰਾ ਕਰਦੇ ਲੋਕ। ਮੈਂ ਕਮੈਂਟ ਪੜ੍ਹੇ ਕਿ ਆਪਾਂ ਚੁਪਹਿਰੇ ਤੇ ਆਉਂਦੇ ਆ ਤੇ ਦੀਦੀ ਸੰਡੇ ਨੂੰ, ਫਿਰ ਮੈਂ ਸੰਡੇ ਨੂੰ ਓਪਨ ਕਰਨਾ ਸ਼ੁਰੂ ਕੀਤਾ ਐਂਡ ਮੇਰੇ ਕੋਲ ਵਾਧੂ ਕਸਟਮਰ ਉਦਣ ਵੀ ਆਉਂਦੇ ਨੇ।
ਜਿਹੜੇ ਹੋਰ ਕਸਟਮਰ ਤੁਹਾਡੇ ਕੋਲ ਆਉਣਾ ਚਾਹੁੰਦੇ ਨੇ, ਵੀਡੀਓ ਦੇਖ ਰਹੇ, ਉਹਨਾਂ ਨੂੰ ਆਪਣੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਵੀਰੇ ਮੇਰੀ, ਤੁਸੀਂ ਕਚਹਿਰੀ ਚੌਂਕ ਆ, ਉਧਰੋਂ ਅੰਦਰ ਨੂੰ ਆ ਜਾਓ, ਕਿਸੇ ਨੂੰ ਵੀ ਪੁੱਛ ਲਿਓ, ਮੇਨ ਰੋਡ ਪੁਰਾਣੀ ਪਿਜ਼ੇਰੀਆ ਮਾਰਕੀਟ ਜਾਣਾ ਜਾਂ ਅਜੀਤ ਹਸਪੀਟਲ ਜਾਣਾ, ਉੱਥੇ ਆ ਕੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਮੈਂ ਨੰਬਰ ਆਪਣਾ ਮੈਂਸ਼ਨ ਕਰ ਦਿੰਦੀ ਆ, ਤੁਸੀਂ ਉੱਥੇ ਆ ਕੇ ਮੈਨੂੰ ਕਾਲ ਕਰ ਸਕਦੇ ਹੋ, ਠੀਕ ਹੈ, ਤੇ ਮੈਂ ਤੁਹਾਨੂੰ ਦੱਸ ਦੂੰਗੀ। Because ਉਧਰ ਵੀਰੇ, ਉਧਰ ਅਜੀਤ ਹਸਪੀਟਲ ਆ ਸਾਹਮਣੇ, ਉਹ ਸਾਹਮਣੇ ਮੇਨ ਰੋਡ ਤੇ ਅਜੀਤ ਹਸਪੀਟਲ ਆ, ਐਂਟਰ ਕਰਦੇ ਹੀ ਸੱਜੇ ਹੱਥ ਰਸਤਾ ਵਾ, ਗਲਿਆਰਾ ਟਾਈਪ ਬਣਿਆ, ਉੱਥੇ ਰੇਹੜੀਆਂ ਲੱਗੀਆਂ ਹੋਈਆਂ, ਪਾਰਕ ਵੀ ਹੈਗੀ ਪਿੱਛੇ, ਸਾਰਿਆਂ ਨੂੰ ਪਤਾ ਲੱਗ ਜਾਏਗਾ।
Thank you.
Thank you so much ਵੀਰੇ।